ਖਰਾ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਅਮਰੀਕਾ ਦੇ ਵਿੱਚ ਇੱਕੋ ਇੱਕ ਹੈ ਭਰੋਸੇਮੰਦ ਨਾਮ, ਖਾਦਿਮ ਜਿਊਲਰ। ਜੀ ਹਾਂ, ਖਾਦਿਮ ਜਿਊਲਰ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਨੇ ਜਨਵਰੀ ਵਿੱਚ ਸੱਤਾ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਅਮਰੀਕੀ ਸੰਸਦ ਦੇ ਸਾਂਝੇ ਸੈਸ਼ਨ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਆਪਣੀ ਸਰਕਾਰ ਦੇ ਦੂਜੇ ਕਾਰਜਕਾਲ ਵਿੱਚ ਹੁਣ ਤੱਕ ਕੀਤੇ ਗਏ ਕੰਮਾਂ ਦਾ ਜ਼ਿਕਰ ਕੀਤਾ। ਆਪਣੇ ਸੰਬੋਧਨ ਦੌਰਾਨ Trump ਨੇ ਤੇਰਾਂ ਸਾਲਾਂ ਦੇ ਮੁੰਡੇ ਡੀਜੇ ਡੈਨੀਅਲ ਨੂੰ ਸੀਕ੍ਰੇਟ ਸਰਵਿਸ ਏਜੰਟ ਵਜੋਂ ਨਿਯੁਕਤ ਕਰਨ ਦਾ ਐਲਾਨ ਵੀ ਕੀਤਾ ਹੈ। ਜਦੋਂ Trump ਨੇ ਇਹ ਐਲਾਨ ਕੀਤਾ ਤਾਂ ਡੀਜੇ ਵੀ ਆਪਣੇ ਪਰਿਵਾਰ ਨਾਲ ਗੈਲਰੀ ਵਿੱਚ ਮੌਜੂਦ ਸੀ। ਪੂਰੇ ਸਦਨ ਨੇ ਡੀਜੇ ਲਈ ਖੜੇ ਹੋ ਕੇ ਤਾੜੀਆਂ ਮਾਰੀਆਂ। ਦਰਅਸਲ ਡੀਜੇ ਡੈਨੀਅਲ ਕੈਂਸਰ ਤੋਂ ਪੀੜਤ ਹੈ ਅਤੇ ਉਸ ਦਾ ਸੁਪਨਾ ਪੁਲਿਸ ਅਫਸਰ ਬਣਨ ਦਾ ਸੀ। ਬੱਚੇ ਦੀ ਹਾਲਤ ਨੂੰ ਦੇਖਦੇ ਹੋਏ ਰਾਸ਼ਟਰਪਤੀ Trump ਨੇ ਉਸ ਨੂੰ ਸੀਕ੍ਰੇਟ ਸਰਵਿਸ ਏਜੰਟ ਨਿਯੁਕਤ ਕਰਨ ਦਾ ਫੈਸਲਾ ਕੀਤਾ ਹੈ। ਰਾਸ਼ਟਰਪਤੀ Trump ਨੇ ਕਿਹਾ ਕਿ ਡੀਜੇ ਡੈਨੀਅਲ ਦੋ ਹਜ਼ਾਰ ਅਠਾਰਾਂ ਤੋਂ ਇੱਕ ਦੁਰਲੱਭ ਕੈਂਸਰ ਤੋਂ ਪੀੜਤ ਹੈ ਅਤੇ ਡਾਕਟਰਾਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਕੋਲ ਜਿਉਣ ਲਈ ਸਿਰਫ ਪੰਜ ਮਹੀਨੇ ਨੇ, ਪਰ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਡੀਜੇ ਲੜਿਆ ਅਤੇ ਅੱਜ ਛੇ ਸਾਲ ਬੀਤ ਗਏ ਨੇ। ਉਸਨੇ ਪੁਲਿਸ ਅਫਸਰ ਬਣਨ ਦੇ ਆਪਣੇ ਸੁਪਨੇ ਨੂੰ ਕਦੇ ਨਹੀਂ ਛੱਡਿਆ। ਰਾਸ਼ਟਰਪਤੀ Trump ਨੇ ਕਿਹਾ ਕਿ ਅੱਜ ਰਾਤ ਅਸੀਂ ਡੀਜੇ ਨੂੰ ਉਸਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਦੇ ਰਹੇ ਹਾਂ। ਮੈਂ ਸਾਡੇ ਸੀਕ੍ਰੇਟ ਸਰਵਿਸ ਡਾਇਰੈਕਟਰ ਸ਼ੋਨ ਕੁਰਨ ਨੂੰ ਤੁਹਾਨੂੰ ਅਧਿਕਾਰਤ ਤੌਰ ਤੇ U S secret service agent ਵਜੋਂ ਨਿਯੁਕਤ ਕਰਨ ਲਈ ਕਹਿਣਾ ਹਾਂ। Trump ਦੇ ਐਲਾਨ ਤੋਂ ਬਾਅਦ ਪੂਰਾ ਸਦਨ ਭਾਵੁਕ ਹੋ ਗਿਆ ਅਤੇ ਦੋਵਾਂ ਪਾਰਟੀਆਂ ਦੇ ਸੰਸਦ ਮੈਂਬਰਾਂ ਨੇ ਖੜੇ ਹੋ ਕੇ ਡੀਜੇ ਅਤੇ ਉਸਦੇ ਪਿਤਾ ਦੇ ਸਨਮਾਨ ਵਿੱਚ ਤਾੜੀਆਂ ਵਜਾਈਆਂ। ਇਸ ਦੌਰਾਨ ਸੰਸਦ ਮੈਂਬਰਾਂ ਨੇ ਡੀਜੇ ਡੀਜੇ ਦੇ ਨਾਅਰੇ ਵੀ ਲਗਾਏ। ਫਿਰ ਸੀਨ ਕੁਰਨ ਨੇ ਡੀਜੇ ਨੂੰ ਸੀਕ੍ਰੇਟ ਸਰਵਿਸ ਏਜੰਟ ਦਾ ਅਧਿਕਾਰਤ ਬੈਜ ਸੌਂਪਿਆ। ਇਸ ਤੋਂ ਖੁਸ਼ ਹੋ ਕੇ ਡੀਜੇ ਨੇ ਕੁਰਨ ਨੂੰ ਜੱਫੀ ਪਾ